ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336। ਲਓ ਜੀ, ਆਪਾਂ ਸੋਹਣੇ ਸੋਹਣੇ ਜਿਹੇ ਸੂਟ ਬਹੁਤ ਹੀ ਰੀਜ਼ਨੇਬਲ ਰੇਟ ਤੇ ਲੈ ਕੇ ਆ ਗਏ। ਇੱਕ ਵਾਰੀ ਸਾਡੇ ਸੂਟ ਮੰਗਵਾ ਕੇ ਦੇਖੋ, ਰੇਟ ਔਰ ਫੈਬਰਿਕ ਹੈ ਜਿਹੜਾ ਉਹ ਬਾਜ਼ਾਰ ਨਾਲੋਂ ਤੁਹਾਨੂੰ ਆਪਣੇ ਆਪ ਹੀ ਫਰਕ ਮਹਿਸੂਸ ਹੋਊਗਾ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰੀਏ।
ਹਾਂਜੀ, ਆਹ ਵਾਲਾ ਸੂਟ ਆਪਾਂ ਨੇ ਸਿੰਧੀ ਕਢਾਈ ਤੇ ਤਿਆਰ ਕੀਤਾ। ਕਲਰ ਇਹਦਾ ਟਮਾਟਰੀ ਜਿਹਾ 'ਚ ਥੋੜ੍ਹਾ ਜਿਹਾ ਡਾਰਕ ਆ ਰਿਹਾ, ਬਟ ਬਹੁਤ ਸੋਹਣਾ ਕਲਰ ਹੈ। ਬੇਹੱਦ ਸਫਾਈ ਦੇ ਵਿੱਚ ਤੁਸੀਂ ਕਢਾਈ ਦੇਖ ਸਕਦੇ ਹੋ। ਆਹ ਵਾਲਾ ਸੂਟ ਹੈ ਜਿਹੜਾ, ਇਹ ਪਿਓਰ ਕਾਟਨ ਤੇ ਰਹੇਗਾ। ਇਹਦੇ ਘੇਰੇ ਤੇ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ। ਸਫਾਈ ਦੇਖੋ ਤੁਸੀਂ ਵਰਕ ਦੀ, ਤੇ ਸਾਰੇ ਇਹਦੇ ਫਰੰਟ ਤੇ ਬੁੱਟੀ ਰਹੂਗੀ। ਕਲਰ ਵੀ ਇਹ ਸੂਟ ਦਾ ਬਹੁਤ ਜ਼ਿਆਦਾ ਸੋਹਣਾ। ਇਹ ਵਾਲਾ ਲਾਈਟ ਗ੍ਰੇ ਦੇ ਵਿੱਚ ਮਸਲੀਨ ਸਿਲਕ ਤੇ ਆ ਜਾਂਦਾ। ਇਹਦੇ ਵੀ ਘੇਰੇ ਤੇ ਬਹੁਤ ਹੈਵੀ ਵਰਕ ਹੋਇਆ ਹੋਇਆ, ਸਿਲਕ ਦਾ ਥਰੈਡ ਔਰ ਜ਼ਰੀ। ਇਹਦਾ ਗਲਾ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਕਰ ਸਕਦੇ ਹੋ।